ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੋਈ ਆ ਕਿ ਅਸੀਂ ਬੜੇ ਸੁਭਾਗਾ ਸਮਝਦੇ ਹਾਂ ਆਪਣੇ ਆਪ ਨੂੰ। ਗੁਰਬਾਣੀ ਦਾ ਵਾਕ ਵੀ ਆ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ ਮਿੱਤਰ ਸਾਡੜੇ ਸੇਈ, ਹੋਣ ਢੰਡੇਂਦੀ ਜੱਗ ਸੁਭਾਇਆ ਜਨ ਨਾਨਕ ਵਿਰਲੇ ਕੇਈ। ਇਹੋ ਜਿਹੇ ਗੁਰਮੁਖਾਂ ਦੇ ਸੱਜਣ ਦੇ ਨੌਜਵਾਨਾਂ ਦੇ ਸਾਨੂੰ ਦਰਸ਼ਨ ਕਰਾਏ ਆ ਕਿ ਜਿਹੜੇ ਸਾਨੂੰ ਬੜਾ ਦੇਰ ਬਾਅਦ ਇਹੋ ਜਿਹਾ ਮੌਕਾ ਮਿਲਿਆ ਕਿ ਇੰਨੇ ਸੋਹਣੇ ਲੱਗ ਰਹੇ ਆ ਨੌਜਵਾਨ, ਜਿਨ੍ਹਾਂ ਨੇ ਦਮਾਲੇ ਸਜਾਏ ਆ, ਦਸਤਾਰਾਂ ਸਜਾਈਆਂ ਵਾ। ਅਤੇ ਅਸੀਂ ਵੀ ਸੋਚਦੇ ਹਾਂ ਕਿ ਸਾਡੇ ਮਨ 'ਚ ਆ ਰਿਹਾ ਕਿ ਅਸੀਂ ਵੀ ਆਪਣੇ ਇਲਾਕੇ ਜਾ ਕੇ ਕੋਈ ਆਪਣੇ ਜਿਹੜੇ ਇੱਦਾਂ ਦੇ ਨੌਜਵਾਨ ਆ ਉਹਨਾਂ ਨੂੰ ਉਤਸ਼ਾਹਿਤ ਕਰੀਏ, ਕੋਈ ਇੱਦਾਂ ਦਾ ਕੰਪੀਟੀਸ਼ਨ ਜਿਹੜਾ ਮੁਕਾਬਲਾ ਰਖਾਇਆ ਜਾਵੇ ਤਾਂ ਕਿ ਉਹ ਸਿੱਖੀ ਵੱਲ ਮੁੜਨ। ਨਸ਼ਿਆਂ ਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਬੀੜਾ ਚੱਕਿਆ ਸੀ, ਪਰ ਸਰਕਾਰਾਂ ਨੂੰ ਨਹੀਂ ਚੰਗਾ ਲੱਗਾ, ਕਿਉਂਕਿ ਨਸ਼ਾ ਜਿਹੜਾ ਇੱਕ ਮਾਨਸਿਕ ਤੌਰ 'ਤੇ ਬੰਦੇ ਨੂੰ ਬਿਮਾਰ ਕਰ ਦਿੰਦਾ ਨਸ਼ਾ, ਅਤੇ ਉਹਦੇ ਵਿੱਚੋਂ ਕੋਈ ਦਵਾਈਆਂ ਵੀ ਨਹੀਂ ਕੱਢ ਸਕਦੀਆਂ। ਉਹ ਤਾਂ ਕੋਈ ਪ੍ਰਚਾਰਕ ਜਾਂ ਕੋਈ ਇੱਦਾਂ ਦਾ ਨੌਜਵਾਨ ਹੀ ਆ ਵੀ ਜਿਹਨੇ ਉਪਰਾਲਾ ਕੀਤਾ ਅਤੇ ਉਹ ਤੋਂ ਕਈਆਂ ਨੇ ਸੇਧ ਲੈ ਕੇ ਬਹੁਤਿਆਂ ਨੇ ਨਸ਼ਾ ਛੱਡਿਆ ਵੀ ਆ। ਉਹਨਾਂ ਦੀਆਂ ਮਾਵਾਂ ਕੋ, ਉਹਨਾਂ ਦੇ ਭਰਾਵਾਂ ਕੋ, ਪਰਿਵਾਰਾਂ ਕੋ ਪਤਾ ਲੱਗ ਸਕਦਾ ਕਿ ਕਿੰਨਿਆਂ ਨੌਜਵਾਨਾਂ ਨੇ ਜਿਹੜਾ ਨਸ਼ਾ ਛੱਡਿਆ ਸੀਗਾ। ਪਰ ਹੁਣ ਆਪਾਂ ਤਾਂ ਕੀ ਕਰ ਸਕਦੇ ਹਾਂ, ਕਿਉਂਕਿ ਸਰਕਾਰਾਂ ਜੇ ਚਾਹੁੰਦੀਆਂ ਜਿੱਦਾਂ ਦਾ ਹੁਣ ਵਧੀਆ ਉਹਨਾਂ ਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਹੈਗਾ ਸੀ। ਜਿਵੇਂ ਭਾਈ ਸਾਹਿਬ ਲੋਕ ਸਭਾ ਦੀ ਇਲੈਕਸ਼ਨ ਜਿੱਤ ਚੁੱਕੇ ਸੀ ਅਤੇ ਉਹਨਾਂ ਨੂੰ NSA ਹਟਾ ਦਿੰਦੇ, ਉਹ ਆਪਣੇ ਇੱਥੇ ਵਿਚਰਦੇ ਅਤੇ ਖਰਿਆ ਕਿੰਨੇ ਨੌਜਵਾਨ ਜਿਹੜੇ ਰੋਜ਼ ਹੀ ਮਰ ਰਹੇ ਆ ਅਤੇ ਉਹ ਤੋਂ ਬਚਾਅ ਹੋ ਸਕਦਾ। ਇਹ ਜਿਹੜੀ ਪ੍ਰਬੰਧਕ ਜਿੰਨੇ ਵੀ ਲੱਗੇ ਆ, ਭਾਈ ਹਰਵਿੰਦਰ ਸਿੰਘ ਹੋਣੀ ਹੈਗੇ ਆ, ਢਿੱਲੋਂ ਸਾਹਿਬ ਜਾਂ ਹੋਰ ਜਿੰਨੇ ਇੱਥੇ ਗੁਰੂ ਸਾਹਿਬ ਦੇ ਵਜ਼ੀਰ ਆ, ਜਿਨ੍ਹਾਂ ਨੇ ਯਤਨ ਕੀਤਾ, ਅਸੀਂ ਤਾਂ ਕਹਿੰਦੇ ਵੀ ਇੱਦਾਂ ਦੇ ਹੋਰ ਵੀ ਪੰਜਾਬ ਦੇ ਵਿੱਚ ਉੱਠਣ ਅਤੇ ਇਹ ਤਾਂ ਬੜਾ ਸ਼ਲਾਘਾਯੋਗ ਕਦਮ ਆ। ਇਹਨਾਂ ਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਅਤੇ ਦੂਸਰਾ ਜਿਹੜਾ ਪ੍ਰਵਾਸੀ ਜਿਹੜੇ ਆ, ਉਹ ਆਪਣੀਆਂ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਉਹਨਾਂ ਨੇ ਧੜਾ ਧੜ ਆਪਣੇ ਨਿੱਕੇ ਨਿੱਕੇ ਲਾਲਚਾਂ ਵਾਸਤੇ, ਆਪਣੀ ਸੱਤਾ ਨੂੰ ਕਾਇਮ ਰੱਖਣ ਵਾਸਤੇ ਉਹਨਾਂ ਲੋਕਾਂ ਨੂੰ ਜਿਹੜਾ ਇੱਥੇ ਸ਼ਰਨ ਦਿੱਤੀ ਆ, ਧੜਾ ਧੜ ਉਹਨਾਂ ਨੂੰ ਇੱਥੇ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਇੱਥੇ ਜਿਹੜੀ ਆ ਰਿਹਾਇਸ਼ ਦਿੱਤੀ ਗਈ ਆ। ਉਹ ਆਪਣੇ ਵਾਸਤੇ ਇੱਕ ਬਹੁਤ ਵੱਡਾ ਖਤਰਾ ਵਾ ਕੱਲ੍ਹ ਵਾਸਤੇ। ਤੁਸੀਂ ਦੇਖਿਆ ਹੀ ਮੋਹਾਲੀ ਦੇ ਵਿੱਚ ਵੀ ਇੱਕ ਦੋ ਕਤਲ ਹੋ ਗਏ ਆ। ਉਹ ਉੱਥੇ ਜਾ ਕੇ ਵੇਖੋ, ਤੁਹਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਪੰਜਾਬ 'ਚ ਘੁੰਮ ਰਹੇ ਹਾਂ। ਉੱਥੇ ਪਤਾ ਲੱਗਦਾ ਕਿ ਇੰਨੀ ਦੁਨੀਆ ਆ ਗਈ ਆ, ਪ੍ਰਵਾਸੀ ਜਿਹੜੇ ਆ ਉਹ ਉੱਥੇ ਤੁਹਾਡਾ ਇਕੱਲੇ ਘਰ ਬੱਚੇ ਅੱਗੇ ਹੀ ਪਰਿਵਾਰਾਂ ਦੇ ਵਿੱਚ ਇੱਕ ਇੱਕ ਦੋ ਦੋ ਬੱਚੇ ਆ, ਅਤੇ ਉਹਨਾਂ 'ਚੋਂ ਇੱਕ ਇੱਕ ਜਿਹੜਾ ਬਾਹਰ ਚਲਾ ਗਿਆ, ਜਿਹੜਾ ਇੱਕ ਇੱਥੇ, ਉਹ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ ਜਿੰਨੀ ਉਹਨਾਂ ਦੀ ਉੱਥੇ ਗਿਣਤੀ ਵੱਧ ਰਹੀ ਹੈ। ਇਹਦਾ ਹੱਲ ਹੈ ਇੱਥੇ ਚੰਗਾ ਸਿਸਟਮ ਆਵੇ ਅਤੇ ਲੋਕਾਂ ਨੂੰ ਜਿਹੜਾ ਵਾ ਸਿੱਖੀ ਦੇ ਨਾਲ ਜੋੜਿਆ ਜਾਵੇ, ਅਸਲੀ ਕਦਰਾਂ ਕੀਮਤਾਂ ਦੱਸੀਆਂ ਜਾਣ ਅਤੇ ਤਾਂ ਹੀ ਇੱਥੇ ਦਾ ਜਿਹੜਾ ਸੁਧਾਰ ਹੋ ਸਕਦਾ। ਜੇ ਆਪਣੇ ਜਿੰਨੇ ਵੀ ਸਰਕਾਰਾਂ ਦਾ ਰੋਲ ਬਣਦਾ, ਧਾਰਮਿਕ ਸੰਸਥਾਵਾਂ ਦਾ ਰੋਲ ਬਣਦਾ, ਜਿਸ ਤਰ੍ਹਾਂ ਇਹ ਭਾਈ ਸਾਹਿਬ ਕਰ ਰਹੇ ਨੇ, ਇੱਦਾਂ ਦੇ ਰੋਲ ਕੀਤੇ ਜਾਣ ਅਤੇ ਲੋਕ ਜਿਹੜੇ ਆ ਉਹ ਮੁੜ ਕੇ ਉੱਥੇ ਆ ਸਕਦੇ, ਉਹਨਾਂ ਨੂੰ ਪਤਾ ਲੱਗਦਾ ਪੰਜਾਬ ਦਾ ਅਸਲੀ ਸੱਭਿਆਚਾਰ ਕੀ ਆ, ਸਿੱਖੀ ਦੀ ਕੀ ਆ। ਇਹ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ, ਇਹਨਾਂ ਪ੍ਰਬੰਧਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ ਯਤਨ ਜਿਹੜੇ ਆ ਉਹ ਤਕੜੇ ਹੋ ਕੇ ਕਰੋ, ਤਾਂ ਕਿ ਜਿਹੜਾ ਵਾ ਪੰਜਾਬ ਜਿਹੜਾ ਫਿਰ ਕਿਤੇ ਲੀਹ 'ਤੇ ਚੜ੍ਹ ਸਕੇ, ਜਿਹਨੂੰ ਇੰਨਾ ਬਦਨਾਮ ਕੀਤਾ ਜਾ ਰਿਹਾ। ਨਸ਼ਿਆਂ ਦੇ ਵਿੱਚ ਦੇਖੋ, ਨਸ਼ਿਆਂ ਦਾ ਇਸ ਤਰ੍ਹਾਂ ਦਾ ਆ ਗਿਆ ਮਾਹੌਲ ਕਿ ਮਾਂ ਪਿਓ ਝੂਠ ਬੋਲਦੇ ਆ ਕਿ ਸਾਡੇ ਬੱਚੇ ਜਿਹੜੇ ਹਾਰਟ ਅਟੈਕ ਹੋ ਗਿਆ, ਜਦ ਕਿ 20-22 ਸਾਲ ਦੇ ਬੱਚਿਆਂ ਨੂੰ ਜਿਹੜਾ ਹਾਰਟ ਅਟੈਕ ਹੋਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ। ਨਸ਼ਾ ਹੀ ਇਸ ਤਰ੍ਹਾਂ ਦਾ ਮਾਰੂ ਲਿਆਂਦਾ ਕਿ ਉਹਦੇ ਨਾਲ ਬੱਚੇ ਇੱਥੋਂ ਤੱਕ ਚਲੇ ਜਾਂਦੇ ਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਮਾਂ ਪਿਓ ਕਿੱਥੇ ਆ, ਮੇਰਾ ਭੈਣ ਭਰਾ ਸਮਾਜ ਦੇ ਵਿੱਚ ਮੇਰਾ ਕੀ, ਕਿਸੇ ਦਾ ਰਿਸ਼ਤੇ ਦਾ ਨਹੀਂ ਉਹਨਾਂ ਨੂੰ ਪਤਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਹੁਤ ਸੋਹਣੀ ਗੱਲ ਹੈ ਜੀ ਵੀ ਸਿੰਘਾਂ ਦੇ ਸਿਰਾਂ ਤੇ ਦਮਾਲੇ ਸੋਹਣੇ ਲੱਗਣੇ ਚਾਹੀਦੇ ਆ, ਵੀ ਇਹ ਸਾਡੀ ਸ਼ਾਨ ਹੈ, ਇਹ ਸਾਡੇ ਸਿਰ ਦਾ ਤਾਜ ਹੈ, ਇਹ ਸਾਡੇ ਸਿਰ ਦਾ ਤਾਜ ਹੈ, ਅਸੀਂ ਰਾਜੇ ਆ। ਤੇ ਬਹੁਤ ਵਧੀਆ ਗੱਲ ਆ। ਇਹ ਨੌਜਵਾਨਾਂ ਦਾ ਧੰਨਵਾਦ ਆ, ਨੌਜਵਾਨਾਂ ਨੇ ਇਹ ਜਿਹੜਾ ਉਪਰਾਲਾ ਕੀਤਾ, ਬਹੁਤ ਸੋਹਣਾ ਕੀਤਾ ਵਾ। ਇਹ ਜੀ ਮੈਂ ਨੌਜਵਾਨੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਸਿਰ ਤੇ ਦਮਾਲੇ ਸਜਾਏ ਆ ਨਾ, ਇਹ ਕਲਗੀਧਰ ਪਾਤਸ਼ਾਹ ਦੇ ਆ। ਤੇ ਸਿਰ ਤੇ ਦਮਾਲੇ ਸਜਾ ਕੇ ਤੇ ਵੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ, ਮਹਾਰਾਜ ਸੱਚੇ ਪਾਤਸ਼ਾਹ, ਇਸ ਬਾਣੇ ਦੀ, ਇਸ ਦਮਾਲੇ ਦੀ ਲੱਜ ਰੱਖਿਓ। ਤੇ ਗੁਰੂ ਕਾ ਸਿੱਖ ਉਹੀ ਆ ਜਿਹੜਾ ਆਪਣੇ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਉਂਦਾ। ਵੀ ਇੰਨੀ ਬੇਨਤੀ ਕਰਨਾ ਚਾਹੁੰਦਾ ਵੀ ਪੂਰੇ ਤਿਆਰ ਬਰ ਤਿਆਰ ਹੋ, ਸ਼ਸਤਰਧਾਰੀ ਹੋ ਤੇ ਆਪਣੇ ਸੰਘਰਸ਼ ਵੱਲ ਨੂੰ ਤੁਰੋ। ਬਸ ਇਹੋ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਤਾਰ ਮੁਕਾਬਲਾ ਜਿਹੜਾ ਹੋ ਰਿਹਾ ਜੀ, ਇਹ ਤੀਸਰਾ ਦਸਤਾਰ ਮੁਕਾਬਲਾ ਇੱਥੇ ਕਲਾਨੌਰ 'ਚ। ਇਹ ਵੀਰ ਆਸਟ੍ਰੇਲੀਆ ਤੋਂ ਜਿਹੜਾ ਕਰਾ ਰਿਹਾ ਹਰਿੰਦਰ ਸਿੰਘ। ਤੇ ਇਹ ਸਾਡਾ ਜਿਹੜਾ ਤੀਸਰਾ ਮੁਕਾਬਲਾ, ਐਰਕਾਂ ਸਾਡੇ ਬੱਚੇ ਥੋੜ੍ਹੇ ਘੱਟ ਆ। ਜਿਹੜਾ ਪਿਛਲੀ ਵਾਰ ਸੀ ਉਹ ਬਹੁਤ ਵੱਡੇ ਪੱਧਰ 'ਤੇ ਸੀ। ਪਤਾ ਨਹੀਂ ਕੋਈ ਪੇਪਰਾਂ ਦਾ ਰੀਜ਼ਨ ਆ, ਪਰ ਫੇਰ ਅੱਗੇ ਤੋਂ ਕੋਈ ਜ਼ੋਰ ਜ਼ਾਰ ਮਾਰਨਗੇ ਤੇ ਬੱਚੇ ਵਧਣਗੇ। ਤੇ ਵੈਸੇ ਜਿੰਨੇ ਵੀ ਹੈਗੇ ਆ, ਐਰਕਾਂ ਵਿੱਚ ਨਵੇਂ ਬੱਚੇ ਬਹੁਤ ਆ। ਉੱਦਾਂ ਜਿਹੜੀ ਪਿਛਲੀ ਵਾਰ ਸੀ ਉਹ ਜਿਹੜੇ ਤਜਰਬੇ ਵਾਲੇ ਸੀ ਬੱਚੇ, ਤੇ ਹੁਣ ਕੋਸ਼ਿਸ਼ ਆ ਵੀ ਇਹ ਅਗਾਂਹ ਤੋਂ ਹੋਰ ਵੱਡਾ ਹੋਵੇ। ਇਹ ਗੱਲ ਚੰਗੀ ਆ। ਉੱਦਾਂ ਜਿਹੜਾ ਆਪਣਾ ਇੱਥੋਂ ਬੰਦਾ ਜਾਂਦਾ ਬਾਹਰ, ਉਹ ਇੱਥੋਂ ਟੁੱਟ ਜਾਂਦਾ, ਪਰ ਇਹ ਬਹਾਨੇ ਨਾਲ ਜੁੜੇ ਹੋਏ ਆ ਇੱਥੇ। ਇਹ ਹਰ ਸਾਲ ਕਰਾਉਂਦੇ ਆ ਤੇ ਇੱਥੇ ਫੋਨਾਂ ਫਾਨਾਂ 'ਤੇ ਸਾਡੇ ਨਾਲ ਜੁੜੇ ਰਹਿੰਦੇ ਆ ਤੇ ਪਿਆਰ ਹੈ ਇਹਨਾਂ ਦਾ ਇਹਦੇ ਦਸਤਾਰ ਦੇ ਨਾਲ, ਤੇ ਤਾਂ ਕਰਕੇ ਉਹ ਉਪਰਾਲਾ ਕਰਾਉਂਦੇ ਆ ਹਰ ਸਾਲ। ਨੌਜਵਾਨੀ ਨੂੰ ਇਹੋ ਆ ਵੀ ਦਸਤਾਰ ਤੇ ਬੰਨ੍ਹਦੇ ਆ ਸੋਹਣੀ, ਆਪਣਾ ਇਤਿਹਾਸ ਵੀ ਪੜ੍ਹਿਆ ਕਰੋ, ਫਿਰ ਤੁਹਾਨੂੰ ਦਸਤਾਰ ਸਿੱਖਣੀ ਨਹੀਂ ਪਊਗੀ, ਤੁਹਾਡੇ ਅੰਦਰੋਂ ਆਪੇ ਹੀ ਆ ਜੂਗੀ। ਬਸ ਇਹੀ ਆ, ਇਕੱਲੀ ਪੱਗ ਆਪਾਂ ਫੈਸ਼ਨ ਦੇ ਤੌਰ 'ਤੇ ਨਾ ਬੰਨ੍ਹੀ ਜਾਈਏ, ਆਪਣੇ ਇਤਿਹਾਸ ਨਾਲ, ਬਾਣੀ ਨਾਲ ਵੀ ਜੁੜਨਾ ਚਾਹੀਦਾ। ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਿਆ ਜਾਂ ਜਿੰਨਾ ਵੀ ਆਪਣਾ ਇਤਿਹਾਸ ਆ, ਲਾ ਲਓ ਵੀ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਚ ਲੈ ਕੇ ਤੇ ਮਹਾਰਾਜਾ ਰਣਜੀਤ ਸਿੰਘ ਤੱਕ, ਜਿਹਨੇ ਉਹ ਇਹ ਚੀਜ਼ਾਂ ਪੜ੍ਹੀਆਂ, ਉਹਨੂੰ ਤੇ ਇਸੇ ਚੀਜ਼ ਦਾ ਹੀ ਨਸ਼ਾ ਹੋ ਜਾਂਦਾ ਵੀ ਇਹੋ ਮਾਣ ਬੜਾ ਹੁੰਦਾ ਵੀ ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ। ਤੇ ਸਭ ਤੋਂ ਵੱਡਾ ਆਪਣੇ ਇਹੋ ਹੀ ਆ ਵੀ ਬਾਣੀ ਨਾਲ ਜੁੜੋ। ਇਹ ਹੁਣ ਇਹਦੇ ਵਿੱਚ ਆ ਦੋ ਚਾਰ ਬੱਚੇ, ਉਹ ਕ੍ਰਿਸਚਨ ਭਾਈਚਾਰੇ ਤੋਂ ਭਾਗ ਲੈ ਰਹੇ ਆ, ਤੇ ਇੱਦਾਂ ਅਸਰ ਪੈਂਦਾ ਹੀ ਆ ਹੌਲੀ ਹੌਲੀ। ਅਖੀਰ ਵਿੱਚ ਇਹੋ ਬੱਚਿਆਂ ਨੂੰ ਵੀ ਅਪੀਲ ਆ ਵੀ ਵੱਧ ਤੋਂ ਵੱਧ ਇਹਨਾਂ ਮੁਕਾਬਲਿਆਂ 'ਚ ਭਾਗ ਲਿਆ ਕਰੋ ਤੇ ਇੱਦਾਂ ਹੀ ਆਪਣੇ ਵਿਰਸੇ ਨਾਲ ਜੁੜੇ ਰਹੋ। ਬਾਕੀ ਜਿੱਦਾਂ ਵੀ ਛੋਟੇ ਛੋਟੇ ਬੱਚੇ ਸੋਹਣੀ ਪੱਗ ਬੰਨ੍ਹ ਕੇ ਨਿਕਲਦੇ ਆ, ਆਪਣੇ ਆਪ 'ਚ ਹੀ ਪ੍ਰਚਾਰ ਆ।
ਜਦੋਂ ਇਹ ਸੜਕਾਂ 'ਤੇ ਜਾਂਦੇ ਆ ਨਾ, ਇਹ ਪ੍ਰਮੋਸ਼ਨ ਹੈ ਬਸ ਆਪੋ ਆਪਣੀ। ਇੱਦਾਂ ਇਹ ਇੱਕ ਜਿੱਦਾਂ ਕੋਈ ਬੱਚਾ ਇੱਕ ਪ੍ਰਾਈਜ਼ ਜਿੱਤਦਾ ਅਤੇ ਜਦੋਂ ਆਪਣੇ ਉਹ ਘਰ ਜਾਂਦਾ ਅਤੇ ਉਹਦੇ ਆਸੇ ਪਾਸੇ ਇਹ ਮਾਹੌਲ ਬਣਦਾ ਵੀ ਉਹ ਬੱਚੇ ਵੀ ਇਹ ਪਾਸੇ ਨੂੰ ਤੁਰਦੇ ਆ। ਅਤੇ ਕੋਸ਼ਿਸ਼ ਹੁੰਦੀ ਆ ਵੀ ਹਰ ਵਾਰੀ ਕੋਈ ਨਵਾਂ ਬੱਚਾ ਜਿੱਤੇ। ਅਤੇ ਇਹਨਾਂ ਨੂੰ ਵੀ ਅੱਗੇ ਤੋਂ ਕਹਾਂਗੇ ਵੀ ਜਿਹੜੇ ਬੱਚੇ ਪਹਿਲਾਂ ਜਿੱਤਦੇ ਆ, ਉਹਨਾਂ ਦਾ ਇੱਕ ਵੱਖਰਾ ਗਰੁੱਪ ਬਣਾ ਦਿਆ ਕਰੀਏ, ਨਹੀਂ ਤਾਂ ਹਰ ਸਾਲ ਉਹੀ ਹੀ ਉਹਨਾਂ ਘਰਾਂ 'ਚ ਹੀ ਪ੍ਰਾਈਜ਼ ਆਈ ਜਾਂਦੇ ਜੀ। ਇਹਦੇ 'ਚ ਆਪਾਂ 1-2 ਦਿਨ ਦਾ ਕੈਂਪ ਲਾ ਸਕਦੇ ਹਾਂ ਪਹਿਲਾਂ। ਕੈਂਪ 'ਚ ਕੀ ਹੁੰਦਾ, ਕੈਂਪ 'ਚ ਜਦੋਂ ਬੱਚੇ 2-3 ਦਿਨ ਆਉਂਦੇ ਆ ਅਤੇ ਉਹਦੇ 'ਚ ਆਪਾਂ ਗੁਰਮਤਿ ਦੀ ਕਲਾਸ ਹੋ ਗਿਆ, ਆਪਣੇ ਜਿੱਦਾਂ ਰਹਿਤ ਮਰਿਆਦਾ ਦੇ ਬਾਰੇ ਆਪਾਂ ਦੱਸ ਸਕਦੇ ਉਹਨਾਂ ਨੂੰ ਪੂਰਾ। ਹੁਣ ਇਹਦੇ 'ਚ ਬਹੁਤੇ ਬੱਚੇ ਹੁੰਦੇ ਜਿਹੜੇ ਕੁਝ ਨਾ ਕੁਝ ਸਿੰਗਰਾਂ ਤੋਂ ਪ੍ਰਭਾਵਿਤ ਹੁੰਦੇ ਆ ਵੀ ਮੈਂ ਉਹਦੇ ਵਰਗੀ ਪੱਗ ਬੰਨ੍ਹਣੀ ਆ, ਬਸ ਇੱਕ ਫੈਸ਼ਨ ਦੇ ਤੌਰ 'ਤੇ ਲਾ ਲਓ ਵੀ ਬਹੁਤੇ ਇੱਦਾਂ ਬੰਨ੍ਹਦੇ ਆ, ਵਿੱਚੋਂ ਕੁਛ ਬੱਚੇ ਹੁੰਦੇ ਜਿਹੜੇ ਜੁੜੇ ਹੁੰਦੇ ਆ। ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਿਰ ਦਸਤਾਰ ਤਾਂ ਸਰਦਾਰ। ਜੇ ਸਾਡੇ ਸਿਰਾਂ 'ਤੇ ਦਸਤਾਰ ਹੈ ਤੇ ਤਾਂ ਹੀ ਲੋਕ ਸਾਨੂੰ ਸਰਦਾਰ ਕਹਿਣਗੇ। ਇਹ ਜਿਹੜਾ ਉਪਰਾਲਾ ਹੈ ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਕਮੇਟੀ ਦਾ, ਬਹੁਤ ਸੋਹਣਾ ਔਰ ਸ਼ਲਾਘਾਯੋਗ ਉਪਰਾਲਾ। ਮੈਂ ਚਾਹੁੰਦਾ ਕਿ ਇੱਦਾਂ ਦੇ ਉਪਰਾਲੇ ਪਿੰਡ ਪਿੰਡ, ਥਾਂ ਥਾਂ ਹੋਣੇ ਚਾਹੀਦੇ ਆ, ਤਾਂ ਜੋ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ, ਆਪਣੀ ਦਸਤਾਰ ਬਾਰੇ ਪਤਾ ਲੱਗ ਸਕੇ। ਬਹੁਤ ਸਾਰੇ ਨੌਜਵਾਨ ਜਿਹੜੇ ਆ ਜਾਣੇ ਅਣਜਾਣੇ ਵਿੱਚ ਸਿੱਖੀ ਤੋਂ ਪਤਿਤ ਪੁਣੇ ਵੱਲ ਜਾ ਰਹੇ ਆ। ਉਹਦਾ ਕਾਰਨ ਇਹੀ ਹੈ ਕਿ ਸਹੀ ਪ੍ਰਚਾਰ ਨਹੀਂ ਹੋ ਰਿਹਾ, ਸਹੀ ਤਰੀਕੇ ਦੇ ਨਾਲ ਦਸਤਾਰ ਬਾਰੇ ਦੱਸਿਆ ਨਹੀਂ ਜਾ ਰਿਹਾ। ਦਸਤਾਰ ਦੇ ਕਿਰਦਾਰ ਬਾਰੇ ਜੇ ਆਪਾਂ ਗੱਲ ਕਰਾਂਗੇ, ਮੇਰੇ ਖਿਆਲ ਦੇ ਵਿੱਚ ਜ਼ਿਆਦਾ ਜਿਹੜਾ ਆਹ ਬੱਚੇ ਨੌਜਵਾਨ ਜਿਹੜੇ ਦਸਤਾਰ ਦੇ ਨਾਲ ਜੁੜਨਗੇ। ਬੱਚੇ ਸੋਹਣੀਆਂ ਦਸਤਾਰਾਂ 'ਤੇ ਸਜਾ ਲੈਂਦੇ ਆ, ਸਾਡੇ ਵਰਗੇ ਵੀ ਸੋਹਣੇ ਸਿਰ 'ਤੇ ਦਸਤਾਰਾਂ ਸਜਾ ਲੈਂਦੇ, ਪਰ ਕਿਰਦਾਰ ਪੱਖੋਂ ਮੈਂ ਕਿਹੜੇ ਸ਼ਬਦਾਂ ਨਾਲ ਕਹਾਂ ਕਿ ਬਹੁਤ ਬੁਰਾ ਹਾਲ ਆ। ਸੋ ਜਿੱਥੇ ਸੋਹਣੀ ਦਸਤਾਰ ਹੈ, ਉੱਥੇ ਸਾਡਾ ਕਿਰਦਾਰ ਵੀ ਸੋਹਣਾ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਸ਼ਲਾਘਾਯੋਗ ਨੇ, ਇਸ ਤਰ੍ਹਾਂ ਦੇ ਥਾਂ ਥਾਂ ਹੋਣੇ ਚਾਹੀਦੇ। ਮੈਂ ਪਿਛਲੇ ਸਮੇਂ ਦੁਬਈ ਦੀ ਧਰਤੀ ਤੋਂ ਆਇਆ ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੁਝਾਰ ਸਿੰਘ ਦਸਤਾਰ ਲਹਿਰ ਦੁਬਈ ਵੱਲੋਂ ਦੁਬਈ ਦੀ ਧਰਤੀ 'ਤੇ ਜਿਹੜਾ ਸ਼ਾਰਜਾ ਇੰਡੀਅਨ ਐਸੋਸੀਏਸ਼ਨ ਕਲੱਬ ਹੈ, ਉੱਥੇ ਪੰਜਵਾਂ ਸੁੰਦਰ ਦਸਤਾਰ ਸਮਾਗਮ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਲੱਖਾਂ ਦੇ ਇਨਾਮ ਦਿੱਤੇ ਜਾਣੇ ਆ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਉਸ ਸਮਾਗਮ ਦਾ ਹਿੱਸਾ ਬਣਨ। 12 ਜਨਵਰੀ ਦਿਨ ਐਤਵਾਰ 2025, ਸ਼ਾਰਜਾ ਇੰਡੀਅਨ ਐਸੋਸੀਏਸ਼ਨ ਕਲੱਬ ਵਿਖੇ।